ਵਾਲਮੀਕੀ ਭਾਈਚਾਰੇ ਵੱਲੋਂ ਜਿਹੜੇ ਕੱਲ ਭੰਡਾਰੀ ਪੁਲ ਨੂੰ ਜਾਮ ਕਰਨ ਦੀ ਕਾਲ ਸੀਗੀ ਤੇ ਉੱਥੇ ਧਰਨਾ ਲਾਉਣ ਦੀ ਕਾਲ ਸੀ, ਉਹ ਮਸਲਾ ਹੈਗਾ 137 ਨੰਬਰ ਮੁਕੱਦਮਾ ਹੈ ਛੇਹਰਟੇ ਥਾਣੇ ਦਾ ਇਸੀ ਸਾਲ ਦਾ। ਤੇ ਕੱਲ ਇਹਨਾਂ ਨੇ 20/9/2024 ਨੂੰ ਉੱਥੇ ਧਰਨਾ ਲਾਉਣਾ ਸੀ। ਉਹਦੇ ਤਹਿਤ ਅੱਜ ਸਾਡੀ ਵਾਲਮੀਕੀ ਭਾਈਚਾਰੇ ਨਾਲ ਮੀਟਿੰਗ ਹੋਈ। ਇਹਨਾਂ ਦੀ ਕੁਝ ਡਿਮਾਂਡ ਸੀਗੀਆਂ ਜਿਨ੍ਹਾਂ ਨੂੰ ਅਸੀਂ ਐਜ਼ ਅ ਟੀਮ ਨੇ ਸੁਣਿਆ। ਬਾਅਦ ਚੋਂ ਮਾਨਯੋਗ ਪੁਲਿਸ ਕਮਿਸ਼ਨਰ ਸਾਹਿਬ ਸ਼੍ਰੀ ਢਿੱਲੋਂ ਸਾਹਿਬ, ਉਹਨਾਂ ਨਾਲ ਡਿਸਕਸ਼ਨ ਹੋਈ ਸਾਡੀ ਫੋਨ ਤੇ, ਤੇ ਉਹਨਾਂ ਨੇ ਇੱਕ ਸਪੈਸ਼ਲ ਇਨਵੈਸਟੀਗੇਟਿੰਗ ਟੀਮ ਦਾ ਗਠਨ ਕੀਤਾ ਹੈ, ਜਿਹਦੇ ਵਿੱਚ ਮਿਸਟਰ ਅਭਿਮਨਿਊ ਰਾਣਾ, ਏਡੀਸੀਪੀ 2, ਉਹ ਚੇਅਰਮੈਨ ਹੋਣਗੇ, ਏਸੀਪੀ ਵੈਸਟ ਉਹ ਮੈਂਬਰ ਨੇ, ਮਿਸਟਰ ਨੀਰਜ ਉਹ ਵੀ ਮੈਂਬਰ ਨੇ ਤੇ ਐਸਐਚਓ ਛੇਹਰਟਾ ਉਹ ਵੀ ਮੈਂਬਰ ਨੇ। ਉਹਦੀ ਓਵਰਆਲ ਸੁਪਰਵਿਜ਼ਨ ਮੇਰੇ ਕੋਲ ਹੋਏਗੀ as DCP law and order. ਤੇ ਅਸੀਂ ਟਾਈਮ ਬਾਉਂਡ ਕਰ ਰਹੇ ਹਾਂ ਤੇ ਜਲਦ ਤੋਂ ਜਲਦ ਅਸੀਂ ਸਿਟ ਦੀ ਪ੍ਰੋਸੀਡਿੰਗਸ ਖਤਮ ਕਰਕੇ ਅਸੀਂ ਤੁਹਾਨੂੰ ਦੱਸ ਦਾਂਗੇ ਜੀ। ਸ਼ਹਿਰ ਵਾਸੀਆਂ ਨੂੰ ਇਹ ਅਪੀਲ ਹੈ, ਕੱਲ ਆਰਾਮ ਨਾਲ ਸਾਰੇ ਪਾਸੇ ਫ੍ਰੀ ਐਂਡ ਫੇਅਰ ਮੂਵਮੈਂਟ ਹੈਗੀ ਹੈ, ਕੋਈ ਬੰਦ ਨਹੀਂ ਹੈ। ਸਾਡੇ ਭਾਈਚਾਰੇ ਨਾਲ ਗੱਲ ਹੋ ਗਈ ਹੈ ਤੇ ਕੱਲ ਕੋਈ ਵੀ ਭੰਡਾਰੀ ਪੁਲ ਤੇ ਨਹੀਂ ਬੰਦ ਹੋਏਗਾ।